ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗਰੀਬ ਨਿਵਾਜ ਅੰਤਰਯਾਮੀ ਸਤਿਗੁਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਪਾਵਨ ਪਵਿੱਤਰ ਸਰੂਪ ਸ਼ਬਦ ਅਵਤਾਰ ਸਤਿਗੁਰ ਚਵਰ ਛਤਰ ਦੇ ਮਾਲਿਕ ਸਤਿਗੁਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਖਾਲਸਾ ਜੀ, ਕਲਯੁਗ ਦੇ ਅੰਦਰ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੇ ਵਰਤਾਰਾ ਵਰਤਾਇਆ ਹੈ। ਜਿਹੜਾ ਕਿ ਕੋਈ ਸ਼ਰਧਾ ਭਾਵਨਾ ਦੇ ਨਾਲ ਸਤਿਗੁਰਾਂ ਦੀ ਬਾਣੀ ਦੇ ਨਾਲ ਜੁੜਦਾ ਹੈ, ਅੰਮ੍ਰਿਤ ਵੇਲੇ ਦੀ ਸੰਭਾਲ ਕਰਦਾ ਹੈ, ਸੇਵਾ ਸਿਮਰਨ ਕਰਦਾ ਹੈ, ਕਲਯੁਗ ਵਿੱਚ ਉਹਦਾ ਹੀ ਬੇੜਾ ਪਾਰ ਹੋਣਾ। ਖਾਲਸਾ ਜੀ, ਕਿਉਂਕਿ ਕਲਯੁਗ ਦੇ ਵਿੱਚ ਹੋਰ ਕੋਈ ਕਰਮ ਕਾਂਡ ਅਮਰਦਾਨ ਨਹੀਂ ਹੈ। ਸਿਰਫ ਪਰਮੇਸ਼ਵਰ ਦਾ ਨਾਮ, ਪਰਮੇਸ਼ਵਰ ਦੀ ਬਾਣੀ ਹੀ ਤੁਹਾਨੂੰ ਉਸ ਜਗ੍ਹਾ ਲੈ ਕੇ ਜਾ ਸਕਦੀ ਹੈ ਜਿੱਥੋਂ ਅਸੀਂ ਚੱਲੇ ਜਾਂ ਜਿੱਥੋਂ ਅਸੀਂ ਆਏ ਹਾਂ। ਸੋ ਜਿਹੜੇ ਵੀਰ ਭੈਣ ਇਹ ਕਹਿੰਦੇ ਨੇ ਕਿ ਸਾਡਾ ਬਾਣੀ ਪੜ੍ਹਨ ਨੂੰ ਨਹੀਂ ਦਿਲ ਕਰਦਾ, ਸਾਡਾ ਮਨ ਨਹੀਂ ਟਿਕਦਾ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤੇ ਮਾੜੇ ਮਾੜੇ ਖਿਆਲ ਆਉਂਦੇ ਨੇ, ਬੁਰੇ ਖਿਆਲ ਆਉਂਦੇ ਨੇ, ਭਾਈ ਇਹ ਸਮਝਣ ਦੀ ਗੱਲ ਹੈ। ਦੇਖੋ, ਅਸੀਂ ਪਤਾ ਨਹੀਂ ਕਦੋਂ ਦੇ ਸੰਸਾਰ ਵਿੱਚ ਚੱਲੇ ਆ ਰਹੇ ਹਾਂ, ਸਾਨੂੰ ਪਰਮੇਸ਼ਵਰ ਨੇ ਭੇਜਿਆ ਹੋਇਆ। ਜਦੋਂ ਅਸੀਂ ਚੱਲੇ ਸਾਂ ਉਸ ਵੇਲੇ ਅਸੀਂ ਪਰਮੇਸ਼ਵਰ ਦੇ ਰੂਪ ਸਾਂ। ਮਹਾਰਾਜ ਸੱਚੇ ਪਾਤਸ਼ਾਹ ਦੀ ਹਰ ਕਲਾ ਨੂੰ ਅਸੀਂ ਜਾਣਦੇ ਹਾਂ। ਜਦੋਂ ਬੱਚਾ ਮਾਂ ਦੇ ਪੇਟ ਵਿੱਚ ਹੁੰਦਾ ਹੈ, ਉਦੋਂ ਸਾਰਾ ਗਿਆਨ ਹੁੰਦਾ ਹੈ ਕਿ ਮੈਂ ਪਿੱਛੇ ਕਿੰਨੇ ਜਨਮ ਧਾਰੇ ਨੇ, ਕਿਹੜਾ ਜਨਮ ਧਾਰਿਆ ਤੇ ਕਿੰਨੇ ਕੁ ਪਾਪ ਮੈਂ ਕਰਕੇ ਆਇਆ। ਇਹ ਸਾਰਾ ਗਿਆਨ ਹੁੰਦਾ ਉਹਨੂੰ, ਸਾਰੀ ਸੋਝੀ ਹੁੰਦੀ ਹੈ, ਪਿਛਲੇ ਸਾਰੇ ਜਨਮਾਂ ਦਾ ਗਿਆਨ ਹੁੰਦਾ ਹੈ। ਇਹ ਵੀ ਪਤਾ ਹੁੰਦਾ ਹੈ ਕਿ ਮੇਰੀ ਰੱਖਿਆ ਕਰਨ ਵਾਲਾ ਕੌਣ ਹੈ, ਉਹ ਪਰਮੇਸ਼ਵਰ ਦੇ ਰੂਪ ਹੈ। ਸਭ ਕੁਝ ਉਹਨੂੰ ਸੋਝੀ ਹੁੰਦੀ ਹੈ। ਜਦੋਂ ਮਾਂ ਦੇ ਪੇਟ ਵਿੱਚੋਂ ਬਾਹਰ ਆ ਜਾਂਦਾ ਹੈ, ਉਦੋਂ ਸੰਸਾਰ ਦੀ ਮਾਇਆ ਉਹਨੂੰ ਪੈ ਜਾਂਦੀ ਹੈ। ਜਦੋਂ ਮਾਇਆ ਸੁਰਤ ਉੱਤੇ ਪੈਂਦੀ ਹੈ, ਉਸ ਵੇਲੇ ਨੂੰ ਪਿਛਲਾ ਸਾਰਾ ਭੁੱਲ ਜਾਂਦਾ ਹੈ। ਉਹ ਵੀ ਭੁੱਲ ਜਾਂਦਾ ਹੈ ਕਿ ਮੈਂ ਪਰਮੇਸ਼ਵਰ ਦੀ ਅੰਸ਼ ਹਾਂ। ਇਹ ਵੀ ਭੁੱਲ ਜਾਂਦਾ ਹੈ ਕਿ ਮੈਂ ਪਰਮੇਸ਼ਵਰ ਦਾ ਨਾਮ ਜਪ ਕੇ ਮਾਂ ਦੇ ਪੇਟ ਵਿੱਚ ਬਚਿਆ ਸਾਂ। ਇਹ ਸਾਰਾ ਕੁਝ ਭੁੱਲ ਜਾਂਦਾ ਹੈ ਜੀਵ। ਫਿਰ ਉਹਨੂੰ ਪ੍ਰੇਮ ਜਿਹੜਾ ਹੈ ਉਹ ਹੌਲੀ ਹੌਲੀ ਮਾਂ ਦੇ ਦੁੱਧ ਦੇ ਨਾਲ ਲੱਗਦਾ ਹੈ। ਫਿਰ ਉਹ ਦੁੱਧ ਦੀ ਭਾਲ ਵਿੱਚ ਮਾਂ ਦੀ ਪਹਿਚਾਣ ਕਰ ਲੈਂਦਾ ਹੈ। ਫਿਰ ਉਹਨੂੰ ਪਤਾ ਲੱਗਦਾ ਹੈ ਕਿ ਮੇਰਾ ਪਿਓ ਹੈ।
ਇਹ ਭੈਣ ਭਾਈ ਨੇ। ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਬਚਨ ਹੈ, ਪਹਿਲਾ ਪ੍ਰੇਮ ਲੱਗਾ ਧਨ ਦੁੱਧ, ਦੂਜੈ ਮਾਇਆ ਬਾਪ ਕੀ ਸੁਧ। ਇਹ ਸਾਰੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਸਾਨੂੰ ਦੱਸਦੀ ਹੈ ਖਾਲਸਾ ਜੀ। ਪਰ ਜਿਨ੍ਹਾਂ ਦਾ ਜਿਹੜੇ ਕਹਿੰਦੇ ਨੇ ਸਾਡਾ ਮਨ ਬਾਣੀ ਵਿੱਚ ਨਹੀਂ ਲੱਗਦਾ, ਕਿਉਂ ਨਹੀਂ ਲੱਗਦਾ? ਕਿਉਂਕਿ ਬਾਣੀ ਹੈ ਖਾਲਸਾ ਜੀ, ਜਿਵੇਂ ਭਾਂਡੇ ਨੂੰ ਲਾਹੁਣ ਵਾਸਤੇ, ਭਾਂਡੇ ਦੀ ਮੈਲ ਲਾਹੁਣ ਵਾਸਤੇ ਸਾਬਣ ਦੀ ਲੋੜ ਹੈ, ਤਨ ਦੀ ਮੈਲ ਲਾਹੁਣ ਵਾਸਤੇ ਸਾਬਣ ਦੀ ਲੋੜ ਹੈ, ਕੱਪੜੇ ਦੀ ਮੈਲ ਕੱਢਣ ਵਾਸਤੇ ਸਰਫ ਸਾਬਣ ਦੀ ਲੋੜ ਹੈ। ਜਿਵੇਂ ਜਿਹੜੀ ਸਾਡੀ ਰੂਹ ਹੈ, ਆਤਮਾ ਹੈ, ਇਹ ਸਰੀਰ ਹੈ, ਜਿਹੜੀ ਸਾਡੀ ਮੈਲ ਹੈ ਪਾਪਾਂ ਦੀ, ਉਹਨੂੰ ਲਾਹੁਣ ਵਾਸਤੇ ਪਰਮੇਸ਼ਵਰ ਦੇ ਨਾਮ ਦੀ ਲੋੜ ਹੈ। ਭਰੀਐ ਮਤ ਪਾਪਾ ਕੇ ਸੰਗ, ਉਹ ਧੋਪੇ ਨਾਵੇ ਕੇ ਰੰਗ। ਇਹ ਪਰਮੇਸ਼ਵਰ ਦਾ ਨਾਮ ਹੀ ਹੈ ਰੂਹ ਦੀ ਜਿਹੜੀ ਮੈਲ ਸਦਕਾ ਜਿੰਨਾ ਜਿੰਨਾ ਚਿਰ ਮੈਲ ਲੱਥਦੀ ਨਹੀਂ, ਓਨਾ ਚਿਰ ਇਹ ਮਨ ਟਿਕਣਾ ਨਹੀਂ। ਕੋਈ ਕਹਿੰਦੇ ਨੇ ਕਿ ਮਨ ਟਿਕਾ ਕੇ ਬਾਣੀ ਪੜ੍ਹਨੀ ਚਾਹੀਦੀ ਹੈ। ਉਹਨਾਂ ਨੂੰ ਇਹ ਨਹੀਂ ਪਤਾ ਕਿ ਮਨ ਟਿਕਾਉਣ ਵਾਸਤੇ ਬਾਣੀ ਪੜ੍ਹਨੀ ਹੈ। ਜੇ ਮਨ ਤੁਹਾਡਾ ਪਹਿਲਾਂ ਹੀ ਟਿਕ ਗਿਆ, ਫਿਰ ਬਾਣੀ ਪੜ੍ਹਨ ਦੀ ਲੋੜ ਹੀ ਨਹੀਂ, ਕਿਉਂਕਿ ਮਨ ਟਿਕੇ ਦੇ ਨਾਲ ਪਰਮੇਸ਼ਵਰ ਦੀ ਪ੍ਰਾਪਤੀ ਹੈ। ਮਨ ਮੰਨਿਆ ਪਰਮੇਸ਼ਵਰ ਦੀ ਪ੍ਰਾਪਤੀ ਹੈ। ਜੇ ਮਨ ਮੰਨਿਆ ਨਹੀਂ, ਮਨ ਟਿਕਿਆ ਨਹੀਂ। ਸਾਧ ਸੰਗਤ ਜੀ, ਅਸੀਂ ਬੇਨਤੀ ਕਰਨੀ ਹੈ ਪਰਮੇਸ਼ਵਰ ਵਾਹਿਗੁਰੂ ਜੀ ਅੱਗੇ ਕਿ ਸੱਚੇ ਪਾਤਸ਼ਾਹ ਸਾਡਾ ਮਨ ਵਸ ਆਵੇ, ਅਸੀਂ ਬਾਣੀ ਪੜ੍ਹਨ ਲੱਗੇ ਤਾਂ ਉਹ ਬਾਣੀ ਨੇ ਤੁਹਾਡੇ ਮਨ ਨੂੰ ਵਸ ਕਰਨਾ। ਉਹ ਜਿਹੜਾ ਮਨ ਭੱਜਦਾ ਬਾਣੀ ਪੜ੍ਹਨ ਤੋਂ, ਉਹ ਕਿਉਂ ਭੱਜਦਾ? ਉਹ ਇਸ ਕਰਕੇ ਭੱਜਦਾ ਕਿ ਪਿਛਲੇ ਜਨਮਾਂ ਦੇ ਕੀਤੇ ਹੋਏ ਭਾਵ, ਜਿਹੜੇ ਸਾਡੇ ਪਿਛਲੇ ਪਾਪ ਕਰਮ ਹੁੰਦੇ ਨੇ, ਜਦੋਂ ਪੁੰਨ ਕਰਦੇ ਹਾਂ, ਜਦੋਂ ਪਿਛਲਾ ਕੋਈ ਪੁੰਨ ਸਾਡੇ ਅੱਗੇ ਆਉਂਦਾ ਹੈ, ਸਾਡੇ ਘਰ ਵਿੱਚ ਖੁਸ਼ੀਆਂ ਆਉਂਦੀਆਂ ਨੇ, ਸਾਡੀ ਤਰੱਕੀ ਹੁੰਦੀ ਹੈ, ਸਾਨੂੰ ਸੁੱਖ ਪ੍ਰਾਪਤ ਹੁੰਦਾ ਹੈ। ਜਦੋਂ ਮਾੜੇ ਕਰਮ ਅੱਗੇ ਆਉਂਦੇ ਹੈ, ਸਾਨੂੰ ਦੁੱਖ ਪ੍ਰਾਪਤ ਹੁੰਦਾ ਹੈ, ਸਾਡੇ ਘਰੇ ਨੁਕਸਾਨ ਹੁੰਦਾ ਹੈ, ਕੋਈ ਕਸ਼ਟ ਆ ਜਾਂਦਾ ਹੈ, ਸੰਕਟ ਆ ਆ ਜਾਂਦਾ ਹੈ। ਇਹ ਖੇਡ ਹੈ। ਇੱਥੋਂ ਤੁਸੀਂ ਮਨ ਲਗਾ ਸਕਦੇ ਹੋ ਕਿ ਪੁਰਾਣੇ ਜਨਮਾਂ ਦੇ ਕੀਤੇ ਹੋਏ ਪਾਪ ਪੁੰਨ, ਜਦੋਂ ਪੁੰਨ ਹੁੰਦਾ ਗੁਰੂ ਪਾਤਸ਼ਾਹ ਦੇ ਦੀਦਾਰ ਹੁੰਦੇ ਨੇ, ਚੰਗੇ ਕੰਮ ਕਰਦੇ ਭਲਾਈ ਦੇ, ਜਦੋਂ ਪਾਪ ਆ ਜਾਂਦਾ ਫਿਰ ਸੰਕਟ ਆ ਜਾਂਦਾ। ਸੋ ਇੱਦਾਂ ਹੀ ਹੈ, ਜਦੋਂ ਅਸੀਂ ਬਾਣੀ ਦਾ ਜਾਪ ਕਰਨਾ ਸ਼ੁਰੂ ਕਰਦੇ ਹਾਂ ਤੇ ਜਿਹੜੇ ਪਿਛਲੇ ਕੀਤੇ ਹੋਏ ਪਾਪ ਕਰਮ ਨੇ, ਉਹ ਬੰਦੇ ਦੇ ਮਨ ਨੂੰ ਟਿਕਣ ਨਹੀਂ ਦਿੰਦੇ, ਉਹ ਮਨ ਨੂੰ ਭਜਾਉਂਦੇ ਨੇ ਬਾਣੀ ਕੋਲੋਂ। ਪਰ ਜਿਹੜਾ ਸੂਰਮਾ ਇਹ ਸਮਝ ਜਾਂਦਾ ਹੈ ਕਿ ਇਹ ਬਾਣੀ ਜਿਹੜੀ ਪੜ੍ਹਦੇ ਹਾਂ, ਮੇਰਾ ਮਨ ਟਿਕ ਨਹੀਂ ਰਿਹਾ, ਇਹਦਾ ਮਤਲਬ ਮੈਂ ਬਿਮਾਰ ਹਾਂ, ਮੈਂ ਰੋਗੀ ਹਾਂ, ਤਾਂ ਮੇਰਾ ਮਨ ਨਹੀਂ ਟਿਕ ਰਿਹਾ। ਜੇ ਮਨ ਟਿਕ ਗਿਆ, ਇਹਦਾ ਮਤਲਬ ਮਹਾਰਾਜ ਸੱਚੇ ਪਾਤਸ਼ਾਹ ਦੀ ਮੇਰੇ 'ਤੇ ਕਿਰਪਾ ਹੋਈ।
ਦੂਸਰਾ ਖਾਲਸਾ ਜੀ, ਜਿਹੜੇ ਕਹਿੰਦੇ ਨੇ ਬਾਣੀ ਪੜ੍ਹਦਿਆਂ ਮੇਰੇ ਮਨ 'ਚ ਗੰਦੇ ਖਿਆਲ ਆਉਂਦੇ ਨੇ। ਇਹ ਖਿਆਲ ਆਉਂਦੇ ਨੇ ਖਾਲਸਾ ਜੀ, ਜਦੋਂ ਕਿਸੇ ਮੈਲੇ ਕੱਪੜੇ ਨੂੰ ਧੋਈਏ ਤੇ ਮੈਲ ਨਿਕਲਦੀ ਹੈ, ਇੱਦਾਂ ਹੀ ਜਦੋਂ ਅਸੀਂ ਬਾਣੀ ਪੜ੍ਹਾਂਗੇ ਤੇ ਮਨ ਦੇ ਵਿੱਚ ਅੰਦਰ ਦੱਬੇ ਹੋਏ ਜਿਹੜੇ ਅਸੀਂ ਸੋਚ ਵੀ ਨਹੀਂ ਸਕਦੇ, ਜਿਹੜੇ ਕਈ ਪੁਰਾਣੇ ਕਰਮਾਂ ਦੇ, ਪਿਛਲਿਆਂ ਜਨਮਾਂ ਦੇ ਜਿਹੜੀਆਂ ਸੂਰਤਾਂ ਕਦੀ ਜ਼ਿੰਦਗੀ 'ਚ ਤੱਕੀਆਂ ਨਹੀਂ ਹੁੰਦੀਆਂ, ਉਹ ਵੀ ਨਜ਼ਰ ਆਉਂਦੀਆਂ ਨੇ। ਜਿਹੜੀ ਚੀਜ਼ ਅਸੀਂ ਕਦੇ ਕੀਤੀ ਨਹੀਂ ਹੁੰਦੀ, ਉਹ ਵੀ ਸਾਡੇ ਉਦੋਂ ਬਾਣੀ ਪੜ੍ਹਦਿਆਂ ਖਿਆਲ ਵਿੱਚ ਆਉਂਦੀ ਹੈ। ਤਾਂ ਆਉਂਦੀ ਹੈ ਕਿਉਂਕਿ ਸਾਡੇ ਮਨ ਨੂੰ, ਸਾਡੀ ਆਤਮਾ ਨੂੰ ਪਤਾ ਨਹੀਂ ਕਿ ਅਸੀਂ ਕਿੱਥੋਂ ਆਏ ਹਾਂ। ਬੇਸ਼ੱਕ ਸਾਡਾ ਸਰੀਰ ਸ਼ੁੱਧ ਨਹੀਂ। ਸੋ ਬਾਣੀ ਪੜ੍ਹਨ ਵੇਲੇ ਬੰਦੇ ਨੂੰ ਜਦੋਂ ਇਹ ਮਾੜੇ ਖਿਆਲ ਆਉਂਦੇ ਨੇ ਤਾਂ ਭੱਜਣਾ ਨਹੀਂ, ਉਦੋਂ ਫਿਰ ਬਾਣੀ ਦਾ ਜਾਪ ਵਧਾਉਣਾ ਹੁੰਦਾ ਹੈ। ਬਾਣੀ ਦਾ ਜਿੱਦਾਂ ਜਿੱਦਾਂ ਜਾਪ ਵਧਾਈ ਜਾਓਗੇ, ਉਹ ਮਾੜੇ ਫੁਰਨੇ ਬਾਹਰ ਨਿਕਲਦੇ ਆਉਣਗੇ। ਉਹ ਨਿਕਲਦੇ ਕਿੱਦਾਂ ਨੇ, ਤੁਹਾਡੀ ਸੁਰਤੀ ਬਿਰਤੀ 'ਚ ਆਈ ਜਾਣਗੇ, ਤੁਹਾਡੇ ਤੁਹਾਡੀ ਅੱਖਾਂ ਸਾਹਮਣੇ ਆਈ ਜਾਂਦੇ ਨੇ, ਇੱਦਾਂ ਬਾਹਰ ਆਉਂਦੇ ਨੇ। ਜਦੋਂ ਬਾਹਰ ਨਿਕਲ ਜਾਂਦੇ ਨੇ, ਮਨ ਨਿਰਮਲ ਹੋ ਜਾਂਦਾ ਹੈ। ਜਦੋਂ ਮਨ ਨਿਰਮਲ ਹੋ ਜਾਂਦਾ, ਉਦੋਂ ਪਰਮੇਸ਼ਵਰ ਸੱਚੇ ਪਾਤਸ਼ਾਹ ਦੀ ਪ੍ਰਾਪਤੀ ਹੋ ਜਾਂਦੀ ਹੈ। ਖਾਲਸਾ ਜੀ, ਕਿਸੇ ਤਲਾਬ ਦੇ ਵਿੱਚ ਬੈਠੇ ਹੋਵੋ ਕੰਢੇ 'ਤੇ, ਉਦੋਂ ਵਿੱਚ ਹੱਥ ਮਾਰੋ ਤੇ ਪਾਣੀ 'ਚ ਮੂੰਹ ਜਿਹੜਾ ਨਜ਼ਰ ਨਹੀਂ ਆਉਂਦਾ, ਪਰ ਜਦੋਂ ਪਾਣੀ ਟਿਕਦਾ ਹੈ ਤਾਂ ਸਾਰਾ ਸਰੀਰ, ਸਾਰਾ ਮੂੰਹ, ਚਿਹਰਾ ਸਭ ਨਜ਼ਰ ਆਉਣ ਲੱਗ ਜਾਂਦਾ ਹੈ। ਟਿਕ ਜਾਂਦਾ ਹੈ, ਉਦੋਂ ਪਰਮੇਸ਼ਵਰ ਨਜ਼ਰ ਆ ਜਾਂਦਾ ਹੈ। ਪਰਮੇਸ਼ਵਰ ਕਦੋਂ ਨਜ਼ਰ ਆਉਂਦਾ ਹੈ? ਜਦੋਂ ਸਾਡਾ ਮਨ ਟਿਕ ਜਾਂਦਾ ਹੈ। ਸਾਰੀ ਸ੍ਰਿਸ਼ਟੀ ਦੇ ਵਿੱਚ ਜਦੋਂ ਮਨ ਟਿਕਿਆ ਨਹੀਂ ਹੁੰਦਾ, ਉਦੋਂ ਪਰਮੇਸ਼ਵਰ ਸੱਚੇ ਪਾਤਸ਼ਾਹ 'ਤੇ ਵਿਸ਼ਵਾਸ ਵੀ ਨਹੀਂ ਬਣਦਾ। ਸੋ ਮਹਾਰਾਜ ਦੀ ਬਾਣੀ ਵਿੱਚ ਐਸੀ ਤਾਕਤ ਹੈ, ਸਾਰੇ ਦੁੱਖਾਂ ਨੂੰ ਨਾਸ਼ ਕਰਨ ਵਾਲੀ, ਸਾਰੇ ਸੁੱਖ ਪ੍ਰਾਪਤ ਕਰਵਾ ਦਿੰਦੀ ਹੈ। ਹਿਰਦੇ ਦੇ ਸੁੱਖ, ਆਤਮਾ ਦੇ ਸੁੱਖ ਵੀ ਮਿਲ ਜਾਂਦੇ ਨੇ। ਆਤਮਾ ਦੇ ਸੁੱਖ ਜਿਹੜੇ ਨੇ, ਜਿਹਦੇ ਵਿੱਚ ਚਿੱਤ ਸੁੱਖ ਰਹਿੰਦਾ, ਅਡੋਲ ਰਹਿੰਦਾ, ਕਿਸੇ ਦਾ ਭੈ ਨਹੀਂ ਰਹਿੰਦਾ, ਕਿਸੇ ਖਾਣ ਪੀਣ ਦੀ ਫਿਕਰ ਨਹੀਂ ਹੁੰਦੀ, ਬੱਚਿਆਂ ਦਾ ਕੀ ਬਣੂਗਾ ਇਹ ਫਿਕਰ ਨਹੀਂ ਰਹਿੰਦੀ। ਉਹ ਆਤਮਾ ਦੇ ਅੰਦਰ ਨੇ, ਪਰਮੇਸ਼ਵਰ ਦੇ ਵਿੱਚ ਸੁਰਤੀ ਜੁੜੀ ਰਹਿੰਦੀ ਹੈ। ਅਸਲ ਜਿਹੜਾ ਆਤਮਾ ਦਾ ਅੰਦਰ ਹੈ, ਪਰਮੇਸ਼ਵਰ ਦੇ ਨਾਲ ਜੁੜਨਾ ਤੇ ਸਰੀਰਕ ਸੁੱਖ ਜਿਹੜੇ ਨੇ, ਚੰਗੀ ਐਸ਼ੋ ਆਰਾਮ ਦੀ ਜ਼ਿੰਦਗੀ ਮਿਲ ਜਾਣੀ, ਸੁੱਖ ਪ੍ਰਾਪਤ ਹੋ ਜਾਣੇ। ਜਿਹੜਾ ਕੋਈ ਬੰਦਾ ਭਾਈ ਮਹਾਰਾਜ ਦੀ ਬਾਣੀ ਨੂੰ ਜਿਵੇਂ ਜਿਵੇਂ ਕਰਕੇ ਪੜ੍ਹਦਾ, ਤਿਵੇਂ ਤਿਵੇਂ ਸਤਿਗੁਰ ਸੱਚੇ ਪਾਤਸ਼ਾਹ ਝੋਲੀ ਭਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ। ਬਾਣੀ ਨਾਲ ਜੁੜਿਆ ਸਭੇ ਪ੍ਰਾਪਤੀਆਂ ਨੇ। ਮਨ ਨਿਰਮਲ ਬਾਣੀ ਕਰ ਸਕਦੀ ਹੈ। ਬਾਣੀ ਤੋਂ ਬਿਨਾਂ ਕੋਈ ਨਿਰਮਲ ਨਹੀਂ ਕਰ ਸਕਦਾ, ਜਾਂ ਮਨ ਨੂੰ ਵਸ ਉਹ ਕਰਵਾ ਸਕਦੇ ਨੇ ਜਿਹੜੇ ਪਰਮੇਸ਼ਵਰ ਤੱਕ ਪਹੁੰਚ ਗਏ ਨੇ। ਖਾਲਸਾ ਜੀ, ਪਾਵਨ ਪਵਿੱਤਰ ਬਾਣੀ ਜਿਹੜੀ ਹੈ, ਇਹ ਮਨ ਨੂੰ ਟਿਕਾ ਸਕਦੀ ਹੈ। ਜੇ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੀਏ, ਜਾਪ ਕਰੀਏ, ਸਿਮਰਨ ਕਰੀਏ, ਸਹਿਜ ਪਾਠ ਦੀ ਸੇਵਾ ਨਿਭਾਈਏ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਫਿਰ ਮਨ ਨੂੰ ਨਿਰਮਲ ਕਰਕੇ ਟਿਕਾ ਲੈਂਦੇ ਨੇ ਤੇ ਜਿਹਨਾਂ ਦਾ ਮਨ ਟਿਕ ਜਾਂਦਾ ਹੈ, ਉਹ ਫਿਰ ਕਲਯੁੱਗ ਦੀ ਅੱਗ ਤੋਂ ਬਚ ਜਾਂਦੇ ਨੇ। ਉਹਨਾਂ ਨੂੰ ਇਹ ਦੁੱਖ ਦੇ ਵਿੱਚ ਨਹੀਂ ਪੈਣਾ ਪੈਂਦਾ। ਉਹਨਾਂ ਨੂੰ ਦੁੱਖ ਵੀ ਜਿਹੜੇ ਨੇ ਸੁੱਖ ਪ੍ਰਤੀਤ ਹੁੰਦੇ ਨੇ। ਖਾਲਸਾ ਜੀ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਹੀ ਮਨ ਨੂੰ ਜੋੜਦੀ ਹੈ। ਜਦੋਂ ਤੁਹਾਡਾ ਮਨ ਭੱਜਦਾ ਹੈ, ਉਦੋਂ ਸਮਝੋ ਕਿ ਸਤਿਗੁਰ ਦੀ ਬਾਣੀ ਤੁਹਾਡੇ ਤੇ ਅਸਰ ਕਰ ਰਹੀ ਹੈ। ਜਿਹੜਾ ਬੰਦਾ ਆਪਣੇ ਮਨ ਨੂੰ ਟਿਕਾ ਲੈਂਦਾ ਹੈ, ਉਹ ਪਾਰ ਹੋ ਜਾਂਦਾ ਹੈ। ਸਤਿਗੁਰ ਦੀ ਬਾਣੀ ਵੀ ਵੱਡੀ ਬਖਸ਼ੀਸ਼ ਹੁੰਦੀ ਆ। ਧੰਨ ਗੁਰੂ ਕਲਗੀਧਰ ਪਾਤਸ਼ਾਹ ਉਹਦੇ ਉੱਤੇ ਪ੍ਰਸੰਨ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਦੀ, ਮੈਂ ਵੀ।